ਕੁੜੀ ਪੰਜਾਬਣ ਨਾ
ਜਵੰਦੇ ਵੀਰ ਨੂੰ ਸ਼ਰਧਾਂਜਲੀ ਆ ਬਈ।
ਲਾਵਾਂ, ਤੇਰੇ ਵਰਗੀ ਕੁੜੀ Punjab.
ਲਓ ਜੀ, ਸਾਡੇ ਪਿੰਡ ਦੀ ਨਿੱਕੀ ਜਿਹੀ ਛਿੰਝ, ਨਿੱਕਾ ਜਿਹਾ ਮੇਲਾ, ਦੁਕਾਨਾਂ ਲੱਗ ਗਈਆਂ। ਬੰਦੂਕਾਂ ਪਿੱਛੇ ਲੜ ਕੇ ਮਸ਼ੂਕਾਂ ਕਦੇ ਮਿੱਤ ਹੁੰਦੀਆਂ ਨੇ ਜਿਹੜੀਆਂ, ਅਣਖ ਤੇ ਜੁੱਸਾ ਹਮੇਸ਼ਾ ਖੂਨ ਵਿੱਚ ਆਉਂਦੇ ਆ, ਕੂਲ ਲਿਪਾਂ ਲਾ ਕੇ ਕਦੇ ਆਉਣ ਨਾ ਦਲੇਰੀਆਂ। ਬਹੁਤ ਵਧੀਆ, ਬਹੁਤ ਸੋਹਣਾ ਘੋਲਦਾ ਬਣੇ ਇਹ ਗਿਆ। ਇਹ ਮਿੱਤ ਉਸਤਾਦ ਦਾ ਚੰਡਿਆ ਹੋਇਆ ਹੈ, ਸੋ ਲਗਾਤਾਰ ਇਹ
ਲੈ ਵੀ ਲੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome ਹੈ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਜਿਹੜਾ ਬਲੌਗ ਹੈ ਉਹ ਹੈਗਾ ਸਾਡੇ ਪਿੰਡ ਛਿੰਝ। ਅੱਜ ਉਹਨੂੰ ਲੈ ਕੇ ਅਸੀਂ ਹੁਣ ਚੱਲੇ ਆ, ਫਾਲੇ ਮਾਰਨੇ ਆ ਪਿੰਡ ਦੇ ਵਿੱਚ। ਕੱਲ੍ਹ ਅਸੀਂ ਰੋਟਾਵੇਟਰ ਇੱਕ ਵਾਰ ਵਾਹ ਕੇ ਰੋਟਾਵੇਟਰ ਮਾਰਤਾ ਸੀਗਾ ਤੇ ਹੁਣ ਫਾਲੇ ਮਾਰ ਦੇਣੇ ਆ ਇੱਕ ਵਾਰ ਹੋਰ। ਧੁੱਪ ਵਧੀਆ ਲੱਗੀ ਹੋਈ ਹੈ ਤੇ ਥੋੜ੍ਹਾ ਪਿੜ ਵਧੀਆ ਹੋ ਜਾਊਗਾ ਭਲਵਾਨਾਂ ਦੇ ਲਈ। ਚਲੋ ਆ ਮਿਲਦੇ ਆ ਪਿੜ ਦੇ ਵਿੱਚ ਆਪਾਂ ਜਾ ਕੇ ਤੁਹਾਨੂੰ। ਉਹ ਦੁਕਾਨਾਂ ਲੱਗ ਰਹੀਆਂ ਪਈਆਂ ਪਿੰਡ ਦੇ ਵਿੱਚ, ਉਹ ਸਾਹਮਣੇ ਦੁਕਾਨਾਂ ਲੱਗਦੀਆਂ ਪਈਆਂ, ਤਿਆਰੀਆਂ ਹੋ ਰਹੀਆਂ। ਲਓ ਜੀ, ਪੁੱਜ ਗਿਆ ਪਿੰਡ ਦੇ ਵਿੱਚ।
ਖੜ ਕੇ ਰਾਵਾਂ, ਤੇਰੇ ਵਰਗੀ ਕੁੜੀ ਪੰਜਾਬਣ ਨਾ
ਜਵੰਦੇ ਵੀਰ ਨੂੰ ਸ਼ਰਧਾਂਜਲੀ ਆ ਬਈ।
ਲਾਵਾਂ, ਤੇਰੇ ਵਰਗੀ ਕੁੜੀ Punjab.
ਲਓ ਜੀ, ਸਾਡੇ ਪਿੰਡ ਦੀ ਨਿੱਕੀ ਜਿਹੀ ਛਿੰਝ, ਨਿੱਕਾ ਜਿਹਾ ਮੇਲਾ, ਦੁਕਾਨਾਂ ਲੱਗ ਗਈਆਂ। ਵਾਹਿਗੁਰੂ ਵਾਹਿਗੁਰੂ। ਐ ਬਾਬਾ, ਲੈਣੀ ਜਲੇਬੀਆਂ? ਲਓ ਜੀ, ਇਸ ਤਰੀਕੇ ਨਾਲ ਜਿਹੜੀ ਝੰਡੇ ਦੀ ਰਸਮ ਹੈ ਉਹ ਪੂਰੀ ਕੀਤੀ ਜਾਂਦੀ ਹੈ। ਵਾਹਿਗੁਰੂ, ਜੈ ਹੋ ਪੀਰਾਂ ਦੀ ਤਰਫੋਂ। ਲਓ ਜੀ ਮਿੱਤਰੋ, ਪਿੜ ਪੂਰਾ ਤਿਆਰ ਹੈ। ਇੱਧਰਲੇ ਪਾਸੇ ਟਰਾਲੀ ਲਾਤੀ ਆ ਤੇ ਹੌਲੀ ਹੌਲੀ ਸੰਗਤ ਇਕੱਠੀ ਹੋ ਰਹੀ ਹੈ। ਪਹਿਲਵਾਨ ਦੀ ਦਸਤਕ ਆ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ ਤੇ ਉਹ ਸਾਡੇ ਪਹਿਲਵਾਨ ਖੜੇ ਨੇ ਤੇ ਹੌਲੀ ਹੌਲੀ ਜਿਹੜਾ ਮਾਹੌਲ ਉਹ ਗਰਮ ਹੋ ਜਾ ਰਿਹਾ। ਘੋਲਣਾ ਨਹੀਂ ਫਿਰ? ਨਹੀਂ ਘੋਲਣਾ ਹੈ? ਹਾਂ, ਇਹੀ ਤਾਂ ਬਲੌਗ ਤਾਂ ਬਣਨੇ ਆ ਹੁਣ। ਮੈਂ ਕਹਿੰਦਾ ਫਿਕਰ ਨਾ ਕਰ ਤੂੰ। ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਲਓ ਜੀ, ਝੰਡਾ ਦੀ ਜਿਹੜੀ ਰਸਮ ਹੈ ਉਹ ਕੀਤੀ ਜਾ ਰਹੀ ਹੈ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ। ਕਿੱਦਾਂ, ਠੀਕ ਹੈ ਯਾਰੇ?
ਉਹ ਆ ਪਿੱਛੇ ਤੁਰਿਆ।
ਸੋ ਲਗਾਤਾਰ ਜਿਹੜੀ Kushti ਹੋ ਰਹੀ ਹੈ, ਬਹੁਤ ਸੋਹਣੀ ਸਲੀਕੇਦਾਰ Kushti ਹੈ ਜਿਹੜੀ ਹੋ ਰਹੀ ਹੈ। ਸੋ ਉੱਡੂ ਉੱਡੂ ਕਰਦੇ ਸਰੀਰ ਮੁੰਡਿਆਂ ਦੇ ਵਿੱਚ ਹੈਗੇ ਨੇ। ਸੋ ਥੋੜੀ ਹੋਰ ਪਹਿਲਵਾਨਾਂ ਨੂੰ ਮਿਹਨਤ ਲਾਉਣ ਦੀ ਲੋੜ ਹੈ। ਚਾਹੇ ਤੁਸੀਂ ਉਹ ਦਿੱਲੀ ਧਰਨਾ ਦੇਖ ਲਓ, ਚਾਹੇ ਹੜ੍ਹ ਦੇਖ ਲਓ। ਸੋ ਰੁਪਿੰਦਰ ਲਗਾਤਾਰ ਸਾਰੀ ਰੁਪਿੰਦਰ ਦਾ, ਰੁਪਿੰਦਰ ਸਿੰਘ ਖਹਿਰਾ, ਜਿਹੜਾ ਕਿ ਲਗਾਤਾਰ ਸਾਰਿਆਂ ਦੀ ਤਸਵੀਰਾਂ ਕੈਦ ਕਰ ਰਿਹਾ, ਉਹਦੀ ਗੱਲ ਕਰਨੀ ਬਹੁਤ ਲਾਜ਼ਮੀ ਬਣਦੀ ਹੈ। ਰਾਜਵੀਰ ਜਵੰਦਾ, ਜਿਸਨੇ ਕਿ ਸੱਭਿਆਚਾਰਕ ਪਰਿਵਾਰਕ ਗਾਣੇ ਗਾਏ ਨੇ, ਸੋ ਉਹਨਾਂ ਗਾਣਿਆਂ ਕਰਕੇ ਹੀ Punjab ਤੇ Punjab ਦੀ ਜਵਾਨੀ ਜਿਉਂਦੀ ਹੈ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਰੁਪਿੰਦਰ ਸਿੰਘ ਖਹਿਰਾ ਲਗਾਤਾਰ ਜਿਹੜਾ ਉਹ ਤਸਵੀਰਾਂ ਕੈਦ ਕਰਦਾ ਹੋਇਆ ਕਹਿੰਦਾ, ਯਾਰੋ ਫੜਨੇ ਔਖੇ ਨੇ, ਉੱਡਣੇ ਸੱਪ, ਸ਼ੇਰ ਦੀ ਲੱਤ, ਮਿਰਗਾਂ ਦਾ ਲੱਕ ਤੇ ਕਬੂਤਰ ਚੀਂਦੇ। ਸੋ ਇਹਨਾਂ ਦਾ ਜਿਹੜਾ ਹੈ ਉਹ ਰੁਤਬਾ ਹੀ ਹੋਰ ਹੈ। ਇਹਨਾਂ ਨੂੰ ਫੜਨੇ ਬਹੁਤ, ਫੜਨਾ ਮਤਲਬ ਨਾਮੁਮਕਿਨ ਹੀ ਹੈ। ਤੇ ਦੂਜੇ ਪਾਸੇ ਜੇ ਪਹਿਲਵਾਨ ਸਹਿਬਾਨਾਂ ਦੀ ਗੱਲ ਕੀਤੀ ਜਾਵੇ ਤੇ ਕਹਿੰਦੇ ਹੁੰਦੇ, ਉਹ ਗਿਆ ਮੁੰਡਾ, ਲਾ ਗਿਆ, ਲਾ ਗਿਆ ਨੰਬਰ, ਚੱਕ ਗਿਆ ਕੰਮ ਨੂੰ, ਚੱਕ ਗਿਆ, ਢਾਹ ਗਿਆ, ਢਾਹ ਗਿਆ ਮੁੰਡਾ ਬਈ। ਬਹੁਤ ਵਧਾਈਆਂ ਮੁੰਡੇ ਨੂੰ। ਜਲਦੀ ਅਖਾੜੇ ਵਿੱਚ ਆਉਣ, ਕਿਉਂਕਿ ਜਿਹੜਾ ਸੂਰਜ ਹੈ ਉਹ ਆਪਣੀ ਰਫ਼ਤਾਰ ਵਿੱਚ ਹੈ, ਲਗਾਤਾਰ ਜਿਹੜਾ ਹੈ ਉਹ ਡੁੱਬਣ ਦੀ ਤਿਆਰੀ ਵਿੱਚ ਹੈ। ਸੋ ਇਸ ਤੋਂ ਪਹਿਲਾਂ ਕਿ ਹਨੇਰਾ ਹੋ ਜਾਵੇ, ਸਾਂਝ ਪੈ ਜਾਏ ਤੇ ਆਪਾਂ ਆਪਣਾ ਘੋਲ ਕਰੀਏ। ਬਹੁਤ ਚਰਚਾ ਦਾ ਵਿਸ਼ੇ ਬਣਿਆ ਹੋਇਆ ਔਰ ਔਨ ਡਿਮਾਂਡ ਹੈ। ਟਰਾਲੀ ਵਿੱਚ ਬੈਠੇ ਸਾਡੇ ਸੱਜਣਾਂ ਦੀ ਡਿਮਾਂਡ ਤੇ ਇੱਕ ਵਾਰ ਫਿਰ ਤੋਂ ਕਹਿੰਦੇ ਕਿ ਦਲੇਰੀਆਂ ਵਾਲਾ ਮੁੜ ਤੇ ਲਾਇਆ ਜਾਵੇ। ਸੋ ਉਹ ਸੀਗਾ ਕਿ ਚੱਕੀ ਫਿਰਦਾ ਬੰਦੂਕਾਂ, ਪਿੱਛੇ ਲੜ ਕੇ ਮਸ਼ੂਕਾਂ, ਕਦੇ ਮਿੱਤਰ ਹੁੰਦੀਆਂ ਨੇ ਜਿਹੜੀਆਂ, ਅਣਖ ਤੇ ਜੁੱਸਾ ਹਮੇਸ਼ਾ ਖੂਨ ਵਿੱਚ ਆਉਂਦੇ ਆ, ਕੂਲ ਲਿਪਾਂ ਲਾ ਕੇ ਕਦੇ ਆਉਣ ਨਾ ਦਲੇਰੀਆਂ।
ਕੋਲ ਲਿਪਾਂ ਲਾ ਕੇ ਕਦੇ ਆਉਣ ਨਾ ਦਲੇਰੀਆਂ। ਸੋ ਸਿਆਣਿਆਂ ਨੇ ਸੱਚ ਹੀ ਕਿਹਾ ਕਿ ਖਾਧੀਆਂ ਖੁਰਾਕਾਂ ਕੰਮ ਆਉਂਦੀਆਂ, ਬੀੜੀਆਂ ਦੇ ਸੂਟਿਆਂ ਦੇ ਚੂਸਲੇ ਲਾਲੀਆਂ ਚਿਹਰੇ ਤੋਂ ਕਿੱਥੇ ਆਉਣੀਆਂ। ਸੋ ਬਹੁਤ ਵਧੀਆ ਜਿਹੜਾ ਹੈ ਇਸ ਗੱਲ ਨੂੰ ਮਾਤ ਪਾਉਂਦੇ ਹੋਏ Punjab ਦੀ ਇਹ ਜਵਾਨੀ ਜਿਹੜੀ ਕਿ ਜੋਹਰ ਦਿਖਾ ਰਹੀ ਹੈ ਅਖਾੜੇ ਦੇ ਵਿੱਚ। ਸੋ ਇੱਥੇ ਪੁੱਜੇ ਸਾਰੇ, ਇਹ ਬਹੁਤ ਵਧੀਆ, ਬਹੁਤ ਵਧੀਆ ਦਾ ਮੁੰਡੇ ਦਾ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ ਘੁਲਿਆ ਮੁੰਡਾ। ਸੱਟ ਚੋਟ ਤੋਂ ਬਚਾ ਕੇ ਦੇਖੋ ਵੀਰ ਕਿਤੇ ਬਚਾ ਕੇ, ਬਚਾ ਕੇ। ਬਹੁਤ ਵਧੀਆ, ਬਹੁਤ ਵਧੀਆ Kushti, ਬਹੁਤ ਵਧੀਆ ਘੋਲ ਕੱਢੇ ਜਾ ਰਹੇ ਨੇ ਕਮੇਟੀ ਵੱਲੋਂ। ਕੋਈ ਕਿਸੇ ਨੂੰ ਇਹ ਜਿਨ੍ਹਾਂ ਨੂੰ ਟੋਕਨ ਨੰਬਰ ਮਿਲ ਗਏ ਨੇ, ਉਹਨਾਂ ਨੂੰ ਇੱਕ ਵਾਰ ਫਿਰ ਤੋਂ ਅਪੀਲ ਕਿ ਅਖਾੜੇ ਵਿੱਚ ਪੁੱਜਣ, ਕਿਉਂਕਿ ਕਮੇਟੀ ਵੱਲੋਂ ਲਗਾਤਾਰ ਇਹ ਜਿਹੜੀ ਅਪੀਲ ਕੀਤੀ ਜਾ ਰਹੀ ਹੈ। ਇਸ ਜਹਾਨ ਨੂੰ ਅਲਵਿਦਾ ਕਹਿ ਗਿਆ, ਉਸ ਨੂੰ ਵੀ ਸ਼ਰਧਾਂਜਲੀ ਹੈ, ਕਿਉਂਕਿ ਉਸ ਨੇ Punjab ਦਾ ਨਾਮ ਪੂਰੇ ਇੰਟਰਨੈਸ਼ਨਲ ਤੌਰ ਤੇ Punjab ਨੂੰ ਪਹੁੰਚਾਇਆ, Punjab ਦਾ ਨਾਮ ਉੱਚਾ ਕੀਤਾ। ਸੋ ਜਲੰਧਰ ਦਾ ਰਹਿਣ ਵਾਲਾ ਉਹ ਚੋਬਰ ਅੱਜ ਸਾਡੇ ਵਿੱਚ ਹੈ ਨਹੀਂ। ਸੋ ਉਸ ਗੱਭਰੂ ਨੂੰ ਵੀ ਸਲਾਮ ਹੈ। ਦੂਜੇ ਪਾਸੇ ਰਾਜਵੀਰ ਜਵੰਦਾ, ਜਿਹੜਾ ਕਿ ਪੰਜਾਬੀ ਗਾਇਕੀ, ਸੱਭਿਆਚਾਰਕ ਗਾਇਕੀ ਤੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਗਾਣੇ ਗਾਏ ਨੇ, ਸੋ ਉਹਨੂੰ ਵੀ ਸ਼ਰਧਾਂਜਲੀ ਹੈ ਸਾਡੇ ਵੱਲੋਂ, ਸਾਡੇ ਪਿੰਡ ਵੱਲੋਂ। ਜਦੋਂ ਅਖਾੜਿਆਂ ਦੇ ਆਲੇ ਦੁਆਲੇ ਟਰੈਕਟਰ ਲੱਗਣ ਲੱਗ ਜਾਣ ਤੇ ਸਮਝ ਲਓ ਕਿ ਤੁਹਾਡੀ ਜਿਹੜੀ Kushti ਆ ਸਫਲ ਹੋ ਰਹੀ ਹੈ। ਧਾਗੇ ਤੋਂ ਵੀ ਨੇ, ਆਪਣੇ ਸੱਜਣ ਮਿੱਤਰ ਨੇ, ਗੁਆਂਢੀ ਨੇ ਤੇ ਸਲੀਕੇਦਾਰ ਮੁੰਡਾ,
ਕੰਪਨੀ ਬੜਾ।
ਬਹੁਤ ਸੋਹਣਾ ਘੁਲਦਾ ਮੁੰਡਾ। ਵਾਹਿਗੁਰੂ, ਬਹੁਤ ਸੋਹਣਾ ਮੁੰਡਾ, ਬਹੁਤ ਸੋਹਣਾ ਘੁਲਦਾ। ਕਹਿੰਦਾ ਚੀਤੇ ਜਿੰਨੀ ਫੁਰਤੀ ਤੇ ਜ਼ੋਰ ਵੀ ਬਣਾਓ, ਉਹ ਕਹਿੰਦੇ ਸੁੱਟ ਕੋਸ਼ਿਸ਼ ਕਰਾਉਂਦਾ ਪੂਰੀ ਹੱਥ ਮਿੱਤਰੋ।
ਫੋਟੋ ਖਿੱਚਦੇ ਇੱਕ ਲਾ ਕੇ।
ਸੋ ਬਹੁਤ ਸੋਹਣਾ ਘੋਲ। ਕਮੇਟੀ ਸਾਹਿਬਾਨ ਜਿਹੜੇ ਸਾਰੇ ਜਾਣੇ ਮੈਂਬਰ ਨੇ, ਉਹ ਤਸਵੀਰ ਖਿਚਾਉਂਦੇ ਹੋਏ ਗੋਛੂ ਪੱਸੀ ਕੰਢੀ। ਤਿੰਨ ਨੌਜਵਾਨ ਨੇ, ਉਹ ਆਪਣੇ ਕਰਤੱਵ ਦਿਖਾ ਰਹੇ ਨੇ। ਬਹੁਤ ਔਖਾ ਹੈ ਕਿਉਂਕਿ ਮੈਦਾਨ ਵਿੱਚ ਆਉਣਾ ਬਹੁਤ ਵੱਡੀ ਗੱਲ ਹੈ। ਜਿਗਰੇ ਵਾਲਾ ਹੀ ਬੰਦਾ ਮੈਦਾਨ 'ਚ ਆਉਂਦਾ ਹੈ, ਕਿਉਂਕਿ ਮੈਦਾਨ ਵਿੱਚ ਆਉਣ ਤੋਂ ਪਹਿਲਾਂ ਉਹਦਾ ਸਾਰਾ ਧਿਆਨ ਜਿਹੜਾ ਹੈ ਉਹ ਆਪਣੇ ਦਾਅ ਪੇਚ, ਆਪਣੀ ਇੱਜ਼ਤ ਤੇ ਲੱਗਾ ਹੁੰਦਾ। ਸੋ ਇਹ ਰੋਜ਼ ਦਾ ਅਭਿਆਸ ਕਹਿੰਦੇ ਹੁੰਦੇ ਆ, ਕਿ 3 1 3 P formula ਹੁੰਦਾ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ ਮੁੰਡਿਆ। ਲਓ ਜੀ ਲਓ, ਕਰ ਗਏ ਮੁੰਡੇ ਮੈਦਾਨ ਫਤਿਹ। ਬਹੁਤ ਸੋਹਣਾ ਜੋਹਰ ਹੈ ਜਿਹੜਾ, ਬਹੁਤ ਸੋਹਣਾ ਕਰਤੱਵ ਹੈ ਮੁੰਡਿਆਂ ਦਾ। ਸੋ ਇਹ ਆਪਣੇ ਆਪ ਹੀ ਇੱਕ ਬਹੁਤ ਵੱਡਾ ਕਰਤੱਵ ਹੈ, ਕਿਉਂਕਿ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਦੂਜੇ ਪਾਸੇ ਅਖਾੜੇ ਵਾਲ ਆਉਂਦੇ ਆ ਤੇ ਘੋਲ ਲਗਾਤਾਰ ਜਾਰੀ ਹੈ ਮੁੰਡਿਆਂ ਦਾ, ਇੱਕ ਦੂਜੇ ਨੂੰ ਪਿੱਠ ਲਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਸੋ ਬਹੁਤ ਸੋਹਣਾ ਘੋਲ ਮੁੰਡਿਆਂ ਦਾ। ਤੇ ਮੋਤੀ ਥਲੇ ਗੋਸ਼ੂ ਲਗਾਤਾਰ ਸਾਡੇ ਇੱਧਰ ਇਲਾਕੇ ਦਾ ਬਹੁਤ ਸੋਹਣਾ ਪਹਿਲਵਾਨ ਹੈ, ਬਹੁਤ ਸੋਹਣਾ ਘੋਲਦਾ ਹੈ। ਵੈਰੀ ਗੁੱਡ। ਨਾ ਉਹ ਥੋੜਾ ਰਹਿ ਗਿਆ, ਥੋੜਾ ਬਸ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਇਹ ਉਹ ਵੈਰੀ ਦਾ ਬਹੁਤ ਸੋਹਣੇ ਮੁੰਡੇ ਨੇ ਗੋਸ਼ੂ ਬੱਸੀ ਗੱਡੀ ਤੇ ਮੋਤੀ ਥਲੇ। ਦੂਜੇ ਪਾਸੇ ਵੀ ਜਿਹੜਾ ਮਾਲੀ ਹੈ, ਮੱਲ ਹੈ, ਇਹ ਬਹੁਤ ਵਧੀਆ, ਬਹੁਤ ਵਧੀਆ ਦਾ ਮੁੰਡੇ ਨੇ, ਬਹੁਤ ਸੋਹਣਾ। ਇਹੋ ਜਿਹੇ ਇਹ ਘੋਲ ਨੇ ਦੇਖਣ ਦਾ ਮਜ਼ਾ ਵੀ ਆਉਂਦਾ। ਸੋ ਮੈਂ ਰੁਪਿੰਦਰ ਨੂੰ ਗੁਜ਼ਾਰਿਸ਼ ਕਰੂੰਗਾ ਕਿ ਲਗਾਤਾਰ ਇਸ ਘੋਲ ਤੇ ਜਿਹੜੀ ਨਿਗਾਹ ਬਣਾ ਕੇ ਰੱਖੇ ਰੁਪਿੰਦਰ ਸਿੰਘ ਖਹਿਰਾ। ਉਹ ਬਹੁਤ ਸੋਹਣਾ ਘੋਲ ਮੁੰਡੇ ਦਾ, ਗੋਸ਼ੂ ਪੱਸੀ ਕੰਢੀ ਤੇ ਮੋਤੀ ਥਲੇ। ਬਹੁਤ ਵਧੀਆ, ਬਹੁਤ ਸੋਹਣਾ ਘੋਲਦਾ ਮੁੰਡੇ। ਇਹ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ ਮੁੰਡਾ, ਲਾ ਗਿਆ ਮੁੰਡਾ, ਬਹੁਤ ਸੋਹਣਾ। ਸ਼ਾਬਾਸ਼ ਮੁੰਡਿਆ ਤੇਰੇ, ਬਹੁਤ ਸੋਹਣਾ। ਜਦੋਂ ਆਈਏ ਮੈਦਾਨ ਮੱਥਾ ਟੇਕ ਬੱਲੀਏ, ਕਹਿੰਦੇ ਕਹੋਂਦਿਆਂ ਦੇ ਕੱਢੇ ਸੇਕ ਬੱਲੀਏ, ਉਹ ਤੂੰ ਬਸ ਘੋਲਦੇ ਜਵਾਨਾਂ ਨੂੰ ਦੇਖ ਬੱਲੀਏ। ਸੋ ਗੋਸ਼ੂ ਬਹੁਤ ਸੋਹਣਾ ਘੁਲਦਾ। ਇਸ ਮੁੰਡੇ ਦੀਆਂ ਮੈਂ ਵੀਡੀਓ Instagram ਤੇ ਜਾਂ ਹੋਰ ਕਈ ਸੋ ਜੋਨੀ ਭਾਜੀ ਤੇ ਗੋਸ਼ੂ ਨੂੰ ਬਹੁਤ ਸਾਰਾ ਪਿਆਰ ਤੇ ਵਧਾਈਆਂ। ਮੁੰਡਾ ਬਹੁਤ ਸੋਹਣਾ ਮੁੰਡਾ ਅੱਛਾ ਗੋਸ਼ੂ। ਸੋ ਪਿਆਰ ਸਤਿਕਾਰ ਜਿਹੜੀ ਸੰਗਤ ਇਕੱਠੀ ਹੋਈ ਆ ਸਾਡੇ ਇਲਾਕੇ 'ਚ, ਸੋ ਗੋਸ਼ੂ ਦਾ ਮਾਣ ਸਤਿਕਾਰ ਕਰਦੇ ਹੋਏ। ਸੋ ਬਹੁਤ ਸੋਹਣਾ ਘੁਲਦਾ ਗੋਸ਼ੂ, ਬਹੁਤ ਸਾਰਾ। ਮੈਨੂੰ ਲੱਗਦਾ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਆਉਣ ਵਾਲੀ ਜਵਾਨੀ ਹੈ, ਇਹੋ ਜਿਹੇ ਮੁੰਡਿਆਂ ਤੋਂ ਸੇਧ ਲੈਣ ਦੀ ਬਹੁਤ ਲੋੜ। ਅਰਮਾਨ ਦਾ ਛੋਟਾ
ਵੱਡੀ ਪਹਿਲਾਂ ਕਲਾਤੀ, ਛੋਟੀ ਬਾਅਦ ਚ।
ਹੁਣ ਸੋ ਬਹੁਤ ਸਲੀਕੇਦਾਰ Kushti ਜਿਹੜੀ ਆ ਹੋਣ ਵਾਲੀ ਹੈ ਤੇ ਵੈਰੀ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ ਦਾ ਮੁੰਡੇ ਦਾ ਤਾਰਾ ਬਣਾਤਾ ਮੁੰਡੇ ਨੇ, ਬਹੁਤ ਸੋਹਣਾ, ਬਹੁਤ ਸੋਹਣਾ ਘੋਲ ਰਿਹਾ ਮੁੰਡਾ।
ਤੇ ਖਰੇ ਦੋਨੇ।
ਸੋ ਇੱਕ ਵਾਰ ਫਿਰ ਤੋਂ ਮੈਂ ਦੱਸ ਦਵਾਂ ਕਿ ਇਹ ਜਿਹੜਾ ਅਰਮਾਨ ਹੈ, ਇਹ ਮਿੱਤ ਉਸਤਾਦ ਦਾ ਚੰਡਿਆ ਹੋਇਆ ਹੈ। ਸੋ ਲਗਾਤਾਰ ਇਹ
ਲੈ ਵੀ ਲੈ।
ਓ ਸ਼ਾਵਾ ਤੇਰੇ, ਸ਼ਾਵਾ ਤੇਰੇ, ਬਹੁਤ ਸੋਹਣਾ, ਬਹੁਤ ਸੋਹਣਾ ਮੁੰਡਾ ਘੋਲਿਆ।
ਹੋ ਗਿਆ ਕੰਮ।
ਦੂਜੇ ਪਾਸੇ ਰਫੀ ਵੀ ਬਹੁਤ ਸੋਹਣਾ ਘੋਲਿਆ, ਦਾ ਪੇਚ ਬਹੁਤ ਸੋਹਣੇ ਲਾਏ ਨੇ ਮੁੰਡੇ ਨੇ।
ਉਦਾਂ ਹੀ ਲੱਗ ਗਿਆ ਇਹ। ਉਦਾਂ ਹੀ ਲੱਗ, ਇਹ ਉਦਾਂ ਹੀ ਲੱਗ।
ਤੇ ਬਹੁਤ ਸੋਹਣਾ ਸਲੀਕੇਦਾਰ ਕੁਸ਼ਤੀ ਜਿਹੜੀ ਹੈ ਉਹ ਘੋਲੀ ਕੁੜੀ ਕੁੜੀ ਗਈ ਹੈ।
ਇਹ ਉਦਾਂ ਹੀ ਲੱਗ ਗਿਆ ਤਾ।
ਸੋ ਧੰਨਵਾਦ ਇਹਨਾਂ ਸਾਰਿਆਂ ਦਾ, ਬਹੁਤ ਸੋਹਣਾ ਘੋਲਦੇ ਪਏ ਨੇ ਮੁੰਡੇ।
ਸੂਤ ਲੱਗ ਗਿਆ ਕੰਮ।
ਮੱਥਾ ਟੇਕ ਕੇ ਰੱਬ ਨੂੰ ਧਿਆ ਕੇ ਜਿਹੜੀ ਆ ਕੁਸ਼ਤੀ ਆ ਉਹ ਕਰਵਾਈ ਗਈ ਸੀ।
ਰਾਣੇ ਦੀ ਵੀ ਬਣਾ ਲਾ ਉਧਰ ਵੀਡੀਓ।
ਸੋ ਬਹੁਤ ਸਾਰਾ ਪਿਆਰ ਅਰਮਾਨ, ਬਹੁਤ ਵਧੀਆ, ਅਸੀਂ ਉਮੀਦ ਕਰਦੇ ਹਾਂ ਹੋਇਆ। ਸੋ ਬਹੁਤ ਸੋਹਣਾ ਮੱਲ, ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਹੈ ਉਹ ਸਾਨੂੰ ਇਹ ਕਹਿਣ ਵਿੱਚ ਹੁੰਦੀ ਹੈ ਕਿ ਸਾਡੇ ਪਿੰਡ ਦਾ ਮੱਲ ਹੈ, ਕਿਉਂਕਿ ਜਦੋਂ ਤੁਹਾਡੇ ਪਿੰਡ ਦੇ ਮੱਲ ਅਖਾੜਿਆਂ ਵਿੱਚ ਆਉਣ ਲੱਗ ਜਾਣ ਤੇ ਤੁਹਾਨੂੰ ਖੁਸ਼ੀ ਆਪਣੇ ਆਪ ਹੁੰਦੀ ਹੈ, ਬੱਚਾ ਨਸ਼ਿਆਂ ਤੋਂ ਦੂਰ ਹੋ ਜਾਂਦਾ ਹੈ। ਤੇ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ, ਸਾਰਿਆਂ ਨੂੰ ਇਹ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਮਿੱਟੀ ਨਾਲ ਜੋੜੋ ਤੇ ਜਿਹੜੀਆਂ ਆਊਟਡੋਰ ਗੇਮਸ ਨੇ ਜਿਵੇਂ Kushti ਹੋ ਗਈ, ਕਬੱਡੀ ਹੋ ਗਈ, ਇਹਨਾਂ ਨਾਲ ਜੋੜੀਏ।
ਉਹ ਕਿਹਦਾ ਡਿੱਗ ਗਿਆ?
ਮੋਬਾਈਲਾਂ ਦਾ ਪਿੱਛਾ ਛੱਡ ਕੇ ਅਸੀਂ ਇੱਕ ਚੰਗੀ ਸੇਧ ਦਈਏ।
ਉਹ ਸਾਲਾ
ਸੋ ਇੱਥੇ ਪੁੱਜੇ ਸਾਰੇ ਹੀ ਪਹਿਲਵਾਨ ਸਹਿਬਾਨ, ਕਮੇਟੀ ਤੇ ਜਿੰਨੇ ਵੀ ਦੂਰ ਦਰਾਡੇ ਤੋਂ ਪੁੱਜੇ ਹੋਏ ਸਾਡੇ ਸਰੋਤੇ ਨੇ, ਧੰਨਵਾਦ ਉਹਨਾਂ ਦਾ।
ਉਹ ਸਾਲਾ ਕੱਲਾ ਹੀ ਲੰਮਾ ਪਾਈ ਜਾਣ ਡਿਆ ਉੱਥੇ। ਹੈਂ? ਅੱਜ ਤਾਂ ਮੇਰੇ ਵਾਲਾ ਮੁੰਡਾ ਤਾਂ ਉਹ ਵੀ ਬੜਾ
ਸੋ ਸਾਡੇ ਵਿੱਚ ਹਰਵੀਰ ਸਿੰਘ ਕਾਂਗਰੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਬਹੁਤ ਜ਼ਿਆਦਾ। ਕੰਬਾਈਨਾਂ ਵਾਲੇ ਵੱਜਦੇ ਨੇ ਮੋਰੀਆਂ ਤੋਂ, ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ, ਜਿਨ੍ਹਾਂ ਨੇ ਦਰਸ਼ਨ ਦਿੱਤੇ ਨੇ। ਤੇ ਜਿਹੜੇ ਸਾਡੇ ਪਹਿਲਵਾਨ ਸਾਹਿਬ ਆਏ ਉਹਨਾਂ ਦਾ ਜ਼ਿਆਦਾ ਧੰਨਵਾਦ, ਕਿਉਂਕਿ ਦੂਰ ਦਰਾਡੇ ਤੇ ਆਉਣਾ ਬਹੁਤ ਵੱਡੀ ਗੱਲ ਹੈ।
ਕੰਗ ਸਾਹਿਬ ਮਹਾਰਾਜ।
ਉਹ ਸਾਡੇ ਇੱਥੇ ਰੌਣਕਾਂ ਲਾਉਣਾ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਲਿਆ ਮਾੜਾ ਜਿਹਾ ਫੋਨ ਤੇ। ਲਓ ਜੀ ਸਾਰਿਆਂ ਨੂੰ ਆਏ ਪਏ ਮਾੜਾ ਇੱਕ ਮਿੰਟ। ਲਓ ਜੀ ਸਾਰਿਆਂ ਨੂੰ ਫਤਿਹ ਪ੍ਰਵਾਨ ਜੀ। ਤੇ ਪਿੰਡ ਦੀ ਛਿੰਝ ਜਿਹੜੀ ਹੋ ਚੁੱਕੀ ਆ। ਸੋ ਗੋਸ਼ੂ ਹੋ ਗਿਆ, ਗੋਸ਼ੂ ਜਿਹੜਾ ਆ, ਇੱਕ ਮਿੰਟ, ਗੋਸ਼ੂ ਪੱਸੀ ਕੰਢੀ ਨੇ ਮਾਲੀ ਜਿੱਤੀ ਆ, ਬਹੁਤ ਸੋਹਣਾ ਮੁੰਡਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿ ਬੋਲੇ ਸੋ ਨਿਹਾਲ, ਸ੍ਰੀ ਅਕਾਲ, ਵਾਹਿਗੁਰੂ। ਧੰਨਵਾਦ ਜੀ ਬਹੁਤ ਬਹੁਤ ਜ਼ਿਆਦਾ। ਸੋ ਬਹੁਤ ਜ਼ਿਆਦਾ ਧੰਨਵਾਦ। ਹਾਂ, ਮੋਤੀ ਥਲੇ ਤੇ ਗੋਸ਼ੂ ਪੱਸੀ ਨੇ ਮਾਲੀ ਜਿੱਤੀ ਹੋਈ ਆ। ਛੋਟੀ ਮਾਲੀ ਅਰਮਾਨ ਤੇ ਰਫੀ ਸੀਗੀ, ਅਰਮਾਨ ਜਿੱਤਿਆ। ਸੋ ਧੰਨਵਾਦ ਸਾਰਿਆਂ ਦਾ। ਸਾਰੇ ਇੱਧਰ ਦੇਖਿਓ, ਸਾਰੇ ਜਣੇ, ਸਾਰੇ ਇੱਧਰ ਦੇਖਿਓ, ਇੱਧਰ ਇੱਧਰ।